ਬਾਬਲ ਦੀ ਪੱਗ ਧੀਏ ਮੇਰੀਏ,
ਕੱਖਾਂ ਵਾਂਗੂ ਗਲੀਆਂ 'ਚ ਨਾ ਤੂੰ ਰੋਲਦੀ।
ਬਾਬਲ ਦੀ ਪੱਗ ਧੀਏ ਮੇਰੀਏ,
ਕੱਖਾਂ ਵਾਂਗੂ ਗਲੀਆਂ 'ਚ ਨਾ ਤੂੰ ਰੋਲਦੀ।
ਤੋਰਦਾ ਹਾਂ ਧੀਏ ਤੈਨੂੰ ਕਰ ਵਿਸ਼ਵਾਸ ਨੀ, ਤੇਰੇ ਉੱਤੇ ਰੱਖੀ ਹੋਈ ਜ਼ਿੰਦਗੀ ਦੀ ਆਸ ਨੀ। ਤੋਰਦਾ ਹਾਂ ਧੀਏ ਤੈਨੂੰ ਕਰ ਵਿਸ਼ਵਾਸ ਨੀ, ਤੇਰੇ ਉੱਤੇ ਰੱਖੀ ਹੋਈ ਜ਼ਿੰਦਗੀ ਦੀ ਆਸ ਨੀ।
ਅੱਖੋਂ ਓਹਲੇ ਹੋ ਕੇ ਧੀਏ ਮੇਰੀਏ, ਵੇਖੀਂ ਕਿਤੇ ਸਾਡਾ ਵਿਸ਼ਵਾਸ ਤੋੜਦੀ।
ਬਾਬਲ ਦੀ ਪੱਗ ਧੀਏ ਮੇਰੀਏ,
ਕੱਖਾਂ ਵਾਂਗੂ ਗਲੀਆਂ 'ਚ ਨਾ ਤੂੰ ਰੋਲਦੀ।
ਬਾਬਲ ਦੀ ਪੱਗ ਧੀਏ ਮੇਰੀਏ,
ਕੱਖਾਂ ਵਾਂਗੂ ਗਲੀਆਂ 'ਚ ਨਾ ਤੂੰ ਰੋਲਦੀ।
ਧੌਣ ਉੱਚੀ ਕਰਕੇ ਜਿਉਂਦੇ ਤੇਰੇ ਵੀਰ ਧੀਏ, ਦੱਸ ਕਿਵੇਂ ਸੱਥ 'ਚ ਖਲੋਣਗੇ। ਜੱਗ ਚੰਦਰਾ ਵੀ ਇਹ ਮਾਰੂ ਸਾਨੂੰ ਮਿਹਣੇ, ਕੀਹਨੂੰ ਦਿਲ ਵਾਲੇ ਦੁੱਖੜੇ ਸੁਣਾਉਣਗੇ। ਜੱਗ ਚੰਦਰਾ ਵੀ ਇਹ ਮਾਰੂ ਸਾਨੂੰ ਮਿਹਣੇ, ਕੀਹਨੂੰ ਦਿਲ ਵਾਲੇ ਦੁੱਖੜੇ ਸੁਣਾਉਣਗੇ।
ਮਾਰਨ ਲਈ ਵੀ ਉਦੋਂ ਬਣੇ ਮਜਬੂਰੀ, ਮਾਰਨ ਲਈ ਵੀ ਉਦੋਂ ਬਣੇ ਮਜਬੂਰੀ, ਵੇਖੀਂ ਕਿਤੇ ਮੌਤ ਵਾਲੇ ਬੂਹੇ ਖੋਲ੍ਹਦੀਂ।
ਬਾਬਲ ਦੀ ਪੱਗ ਧੀਏ ਮੇਰੀਏ,
ਕੱਖਾਂ ਵਾਂਗੂ ਗਲੀਆਂ 'ਚ ਨਾ ਤੂੰ ਰੋਲਦੀ।
ਬਾਬਲ ਦੀ ਪੱਗ ਧੀਏ ਮੇਰੀਏ,
ਕੱਖਾਂ ਵਾਂਗੂ ਗਲੀਆਂ 'ਚ ਨਾ ਤੂੰ ਰੋਲਦੀ।
ਧੀਆਂ ਪੁੱਤ ਕਿਵੇਂ ਬਾਹਰ ਭੇਜਦੇ ਨੇ ਮਾਪੇ, ਕਿਵੇਂ ਦਿਲ ਤੇ ਪੱਥਰ ਹੋਣ ਧਰਦੇ। ਧੀਆਂ ਪੁੱਤਾਂ ਅੱਗੇ ਸਦਾ ਹਾਰਦੇ ਨੇ ਮਾਪੇ, ਪਰ ਰੱਬ ਕੋਲੋਂ ਕਦੇ ਨਹੀਂ ਉਹ ਹਾਰਦੇ। ਧੀਆਂ ਪੁੱਤਾਂ ਅੱਗੇ ਸਦਾ ਹਾਰਦੇ ਨੇ ਮਾਪੇ, ਪਰ ਰੱਬ ਕੋਲੋਂ ਕਦੇ ਵੀ ਨਾ ਹਾਰਦੇ।
ਪਰ ਜੱਗ ਵਿੱਚ ਚੰਦਰੀ ਵੀ ਚੱਲ ਗਈ ਆ ਰੀਤ, ਜੱਗ ਵਿੱਚ ਚੰਦਰੀ ਵੀ ਚੱਲ ਗਈ ਆ ਰੀਤ, ਜਿਹੜੀ ਫੁੱਲਾਂ ਜਿਹੇ ਪਿਆਰ ਵਿੱਚ ਜ਼ਹਿਰ ਘੋਲਦੀ।
ਬਾਬਲ ਦੀ ਪੱਗ ਧੀਏ ਮੇਰੀਏ,
ਕੱਖਾਂ ਵਾਂਗੂ ਗਲੀਆਂ 'ਚ ਨਾ ਤੂੰ ਰੋਲਦੀ।
ਬਾਬਲ ਦੀ ਪੱਗ ਧੀਏ ਮੇਰੀਏ,
ਕੱਖਾਂ ਵਾਂਗੂ ਗਲੀਆਂ 'ਚ ਨਾ ਤੂੰ ਰੋਲਦੀ।
ਇੱਕ ਗੱਲ ਆਖਾਂ ਤੈਨੂੰ, ਰੱਖੀਂ ਤੂੰ ਖਿਆਲ ਪੁੱਤ, ਐਵੇਂ ਕਿਤੇ ਦਿਲੋਂ ਨਾ ਵਿਸਾਰਦੀਂ। ਧੀਆਂ ਪੁੱਤ ਜਦੋਂ ਹੋ ਜਾਣ ਨੀ ਬੇਗਾਨੇ, ਉਦੋਂ ਜ਼ਿੰਦਗੀ ਦੀ ਹੁੰਦੀ ਵੱਡੀ ਹਾਰ ਨੀ। ਧੀਆਂ ਪੁੱਤ ਜਦੋਂ ਹੋ ਜਾਣ ਨੀ ਬੇਗਾਨੇ, ਉਦੋਂ ਜ਼ਿੰਦਗੀ ਦੀ ਹੁੰਦੀ ਵੱਡੀ ਹਾਰ ਨੀ।
ਆਪਣੇ ਵੀ ਉਦੋਂ ਸਾਰੇ ਲੱਗਦੇ ਬਗਾਨੇ ਧੀਏ, ਆਪਣੇ ਵੀ ਉਦੋਂ ਸਾਰੇ ਲੱਗਦੇ ਬਗਾਨੇ, ਜਦੋਂ ਮੌਤ ਹੋਵੇ ਚੰਦਰੀ ਨੀ ਬੂਹਾ ਟੋਲਦੀ।
ਬਾਬਲ ਦੀ ਪੱਗ ਧੀਏ ਮੇਰੀਏ,
ਕੱਖਾਂ ਵਾਂਗੂ ਗਲੀਆਂ 'ਚ ਨਾ ਤੂੰ ਰੋਲਦੀ।
ਬਾਬਲ ਦੀ ਪੱਗ ਧੀਏ ਮੇਰੀਏ,
ਕੱਖਾਂ ਵਾਂਗੂ ਗਲੀਆਂ 'ਚ ਨਾ ਤੂੰ ਰੋਲਦੀ।
ਦੇਸ਼ ਨੀ ਬੇਗਾਨੇ ਵਿੱਚ ਤੂੰ ਅਣਜਾਣ ਧੀਏ, ਇੱਜ਼ਤਾਂ ਦਾ ਰੱਖ ਲਈਂ ਖਿਆਲ ਨੀ। ਸੇਲਬਰਾ ਚ ਨਾਮ ਉੱਚਾ ਤੂੰ ਕਰਾ ਦੀਂ, ਮੈਨੂੰ ਰੱਬ ਜਿੱਡਾ ਤੇਰੇ ਉੱਤੇ ਮਾਣ ਨੀ। ਸੇਲਬਰਾ ਚ ਨਾਮ ਉੱਚਾ ਤੂੰ ਕਰਾ ਦੀਂ, ਮੈਨੂੰ ਰੱਬ ਜਿੱਡਾ ਤੇਰੇ ਉੱਤੇ ਮਾਣ ਨੀ।
ਰੱਬ ਅੱਗੇ ਲਾਲੀ ਨਿੱਤ ਕਰੇ ਨੀ ਦੁਆਵਾਂ, ਰੱਬ ਅੱਗੇ ਲਾਲੀ ਨਿੱਤ ਕਰੇ ਨੀ ਦੁਆਵਾਂ, ਵਿਛੜੇ ਜੋ ਰਿਸ਼ਤੇ ਦੁਬਾਰਾ ਜੋੜਦੀਂ।
ਬਾਬਲ ਦੀ ਪੱਗ ਧੀਏ ਮੇਰੀਏ,
ਕੱਖਾਂ ਵਾਂਗੂ ਗਲੀਆਂ 'ਚ ਨਾ ਤੂੰ ਰੋਲਦੀ।
ਬਾਬਲ ਦੀ ਪੱਗ ਧੀਏ ਮੇਰੀਏ,
ਕੱਖਾਂ ਵਾਂਗੂ ਗਲੀਆਂ 'ਚ ਨਾ ਤੂੰ ਰੋਲਦੀ।
ਕੱਖਾਂ ਵਾਂਗੂ ਗਲੀਆਂ 'ਚ
ਨਾ ਤੂੰ ਰੋਲਦੀ।